ਦੋ ਕੁੱਤੇ ਇੱਕ ਬਸਤੀ ਵਿੱਚ ਰਹਿੰਦੇ ਸੀ। ਇੱਕ ਦਿਨ ਉਹ ਦੋਨੋਂ ਕਹਿਣ ਲੱਗੇ ਵੀ ਸਾਡੀ ਵੀ ਕੀ ਜ਼ਿੰਦਗੀ ਆ, ਸਾਡੀ ਕੋਈ ਇੱਜ਼ਤ ਹੀ ਨਹੀਂ ਕਰਦਾ, ਕੋਈ ਸਾਨੂੰ ਦੁਲਾਰਦਾ ਹੀ ਨਹੀਂ ਆ। ਪਤਾ ਨਹੀਂ ਅਸੀਂ ਪਿਛਲੇ ਜਨਮਾਂ ਦੇ ਵਿੱਚ ਕਿਹੜੇ ਮਾੜੇ ਪਾਪ ਕੀਤੇ ਆ, ਮਾੜੇ ਕਰਮ ਕੀਤੇ ਆ ਕਿ ਸਾਨੂੰ ਕੋਈ ਪੁੱਛਦਾ ਹੀ ਨਹੀਂ ਆ। ਸਮਾਜ ਵਿੱਚ ਸਾਡੀ ਕੋਈ ਇੱਜ਼ਤ ਹੀ ਨਹੀਂ ਆ। ਜੇਕਰ ਕੋਈ ਐਕਸੀਡੈਂਟ ਨਾਲ ਜਾਂ ਕੋਈ ਦੁਰਘਟਨਾ ਦੇ ਨਾਲ ਮਰ ਵੀ ਜਾਵੇ ਤਾਂ ਲੋਕੀ ਕਹਿੰਦੇ ਆ, ਦੇਖ ਇਹਦੀ ਕੁੱਤਿਆਂ ਵਰਗੀ ਮੌਤ ਹੋਈ ਆ। ਸਾਨੂੰ ਸੜਕ ਤੇ ਡਿੱਗਿਆਂ ਨੂੰ ਕੋਈ ਚੁੱਕਦਾ ਵੀ ਨਹੀਂ ਆ, ਕੋਈ ਰਜਮੀ ਰੋਟੀ ਵੀ ਨਹੀਂ ਦਿੰਦਾ। ਤੇ ਜੇਕਰ ਅਸੀਂ ਕਿਸੇ ਦੇ ਘਰ ਚਲੇ ਜਾਈਏ ਤਾਂ ਅਗਲਾ ਡੰਡੇ ਮਾਰ ਕੇ ਸਾਨੂੰ ਬਾਹਰ ਕੱਢ ਦਿੰਦਾ। ਸਾਡੇ ਨਾਲੋਂ ਤਾਂ ਚੰਗੇ ਹੋਰ ਜੀਵ ਜੰਤੂ ਆ ਜਾਂ ਪੰਛੀ ਆ, ਜਿਹੜੇ ਘੱਟੋ ਘੱਟ ਆਪਣਾ ਘਰ ਤਾਂ ਬਣਾ ਲੈਂਦੇ ਆ। ਅਸੀਂ ਤਾਂ ਰੂੜੀਆਂ ਤੇ ਸੜਕਾਂ ਤੇ ਦਰ ਦਰ ਮਾਰੇ ਫਿਰਦੇ ਆ, ਫਿਰ ਵੀ ਸਾਨੂੰ ਕੋਈ ਨਹੀਂ ਪੁੱਛਦਾ। ਉਹਨਾਂ ਦੋਨਾਂ ਵਿੱਚੋਂ ਇੱਕ ਦਾ ਨਾਂ ਟੋਮੀ ਸੀ ਤੇ ਇੱਕ ਦਾ ਨਾਂ ਰੋਨੀ ਸੀ। ਟੋਮੀ ਰੋਨੀ ਨੂੰ ਕਹਿਣ ਲੱਗਾ, ਤੇਰੀ ਗੱਲ ਤਾਂ ਸਹੀ ਆ, ਦੂਸਰੇ ਦੀ ਕਿਸਮਤ ਤੇ ਜੀਣਾ ਤੇ ਦੂਸਰੇ ਤੇ ਨਿਰਭਰ ਹੋ ਕੇ ਜੀਣਾ ਸਭ ਤੋਂ ਵੱਧ ਦੁਖਦਾਈ ਹੁੰਦਾ। ਉਹ ਨਾ ਤਾਂ ਕੋਈ ਆਪਣੀ ਮਰਜ਼ੀ ਦੇ ਨਾਲ ਕੰਮ ਕਰ ਸਕਦਾ ਤੇ ਨਾ ਹੀ ਕੋਈ ਆਪਣੀ ਜ਼ਿੰਦਗੀ ਵਿੱਚ ਆਪਣੀ ਮਰਜ਼ੀ ਦੇ ਨਾਲ ਫੈਸਲਾ ਲੈ ਸਕਦਾ ਵਾ। ਰੋਕੀ ਰੋਨੀ ਨੂੰ ਕਹਿਣ ਲੱਗਾ, ਅਸੀਂ ਵੀ ਦੂਸਰਿਆਂ ਤੇ ਨਿਰਭਰ ਹੋ ਕੇ ਜੀਣਾ ਚਾਹੁੰਦੇ ਹਾਂ, ਦੂਸਰਿਆਂ ਦੇ ਘਰਾਂ ਵਿੱਚ ਰਹਿਣਾ ਜੀਣਾ ਚਾਹੁੰਦੇ ਹਾਂ ਤੇ ਅਸੀਂ ਦੂਸਰਿਆਂ ਦੇ ਰਹਿਮੋ ਕਰਮ ਤੇ ਹੀ ਜੀਨੇ ਹਾਂ। ਇਹਦੇ ਨਾਲ ਸਾਨੂੰ ਰੋਟੀ ਤਾਂ ਭਾਵੇਂ ਮਿਲ ਜਾਂਦੀ ਆ, ਭਾਵੇਂ ਥੋੜ੍ਹੀ ਮਿਲੇ, ਪਰ ਸਾਡੀ ਕੋਈ ਇੱਜ਼ਤ ਨਹੀਂ ਰਹਿੰਦੀ। ਜੇਕਰ ਅਸੀਂ ਆਤਮ ਨਿਰਭਰ ਹੁੰਦੇ ਤਾਂ ਸਾਡੀ ਵੀ ਸਮਾਜ ਦੇ ਵਿੱਚ ਇੱਜ਼ਤ ਹੁੰਦੀ। ਰੋਕੀ ਦੀਆਂ ਗੱਲਾਂ ਸੁਣ ਕੇ ਰੋਨੀ ਫਿਰ ਬੋਲਿਆ, ਮਿੱਤਰ ਤੇਰੀ ਹਰ ਗੱਲ ਠੀਕ ਆ, ਜੇਕਰ ਆਪਾਂ ਸਮਾਜ ਦੇ ਵਿੱਚ ਥੋੜ੍ਹੀ ਬਹੁਤੀ ਇੱਜ਼ਤ ਬਣਾ ਵੀ ਲਈਏ ਪਰ ਸਾਡੇ ਆਪਸ ਵਿੱਚ ਕੋਈ ਏਕਤਾ ਹੀ ਨਹੀਂ ਆ, ਆਪਣਾ ਹੀ ਆਪਣੇ ਨੂੰ ਮਾਰਦਾ ਵਾ। ਰੋਨੀ ਕਹਿਣ ਲੱਗਾ, ਲਾਹਨਤ ਆ ਅਜਿਹੇ ਜੀਵਨ ਦੇ ਉੱਤੇ। ਤੇ ਫਿਰ ਰੋਨੀ ਕਹਿਣ ਲੱਗਾ, ਰੋਕੀ ਭਰਾ, ਆਪਾਂ ਨੂੰ ਹੁਣ ਨਾ ਤੀਰਥਾਂ ਤੇ ਘੁੰਮ ਕੇ ਆਪਣੇ ਕੀਤੇ ਪਾਪਾਂ ਨੂੰ ਬਖਸ਼ਾ ਲੈਣਾ ਚਾਹੀਦਾ ਤੇ ਆਪਣੀ ਜੂਨ ਨੂੰ ਸੁਧਾਰ ਲੈਣਾ ਚਾਹੀਦਾ। ਸਾਨੂੰ ਤੀਰਥਾਂ ਤੇ ਜਾ ਕੇ ਇਹ ਸਰੀਰ ਨੂੰ ਤਿਆਗ ਦੇਣਾ ਚਾਹੀਦਾ ਵਾ। ਰੋਨੀ ਦੀ ਗੱਲ ਸੁਣ ਕੇ ਉਹਦੇ ਦੋਸਤ ਨੇ ਕਿਹਾ, ਤੇਰੀ ਗੱਲ ਬਿਲਕੁਲ ਸਹੀ ਆ, ਆਪਾਂ ਹੁਣ ਐਦਾਂ ਹੀ ਕਰਾਂਗੇ। ਤੇ ਹੁਣ ਉਹ ਦੋਵੇਂ ਦੋਸਤ ਤੀਰਥ ਯਾਤਰਾ ਤੇ ਜਾਣ ਦੀ ਤਿਆਰੀ ਕਰਨ ਲੱਗੇ। ਨਾ ਦੋਨਾਂ ਨੂੰ ਤੀਰਥਾਂ ਬਾਰੇ ਕਿਸੇ ਤਰ੍ਹਾਂ ਦਾ ਕੋਈ ਗਿਆਨ ਸੀ, ਪਰ ਫਿਰ ਵੀ ਉਹ ਪਰਮਾਤਮਾ ਦਾ ਨਾਮ ਲੈ ਕੇ ਚੱਲ ਪਏ। ਦੋਨੋਂ ਜਾਣੇ ਪਰਮਾਤਮਾ ਦਾ ਨਾਮ ਲੈਂਦੇ ਹੋਏ ਤੀਰਥਾਂ ਤੇ ਜਾ ਰਹੇ ਸਨ। ਚਲਦਿਆਂ ਚਲਦਿਆਂ ਨੂੰ ਸ਼ਾਮ ਹੋ ਗਈ। ਦੋਨਾਂ ਨੂੰ ਭੁੱਖ ਵੀ ਬੜੀ ਲੱਗੀ ਸੀ। ਰੋਨੀ ਨੇ ਦੇਖਿਆ ਕਿ ਸਾਹਮਣੇ ਇੱਕ ਗੰਨਿਆਂ ਦਾ ਖੇਤ ਆ, ਜਿਹਦੇ ਵਿੱਚ ਮੋਟੇ-ਮੋਟੇ ਚੂਹੇ ਟੱਪ ਰਹੇ ਆ।
ਚੂਹਿਆਂ ਨੂੰ ਦੇਖ ਕੇ ਰੋਨੀ ਦੇ ਮੂੰਹ ਵਿੱਚ ਪਾਣੀ ਆ ਗਿਆ। ਉਹ ਆਪਣੇ ਦੋਸਤ ਰੋਕੀ ਨੂੰ ਕਹਿਣ ਲੱਗਾ, ਦੋਸਤ, ਸ਼ਾਮ ਦਾ ਵਕਤ ਹੋ ਗਿਆ, ਮੈਨੂੰ ਤਾਂ ਭੁੱਖ ਬੜੀ ਲੱਗੀ ਆ, ਸਾਹਮਣੇ ਆਪਣਾ ਭੋਜਨ ਵੀ ਟੱਪਦਾ ਫਿਰਦਾ, ਚੱਲ ਜਾਂਦੇ ਜਾਂਦੇ ਆਪਾਂ ਪੰਜ ਸੱਤ ਚੂਹਿਆਂ ਦੀ ਜੂਨ ਤਾਂ ਕੱਟ ਦਈਏ। ਰੋਕੀ ਦੀ ਗੱਲ ਸੁਣ ਕੇ ਰੋਨੀ ਕਹਿਣ ਲੱਗਾ, ਦੋਸਤ, ਐ ਤੂੰ ਕਿਹੜੀ ਗੱਲ ਕਰਦਾ, ਆਪਾਂ ਹੁਣ ਤੀਰਥ ਯਾਤਰਾ ਤੇ ਨਿਕਲੇ ਆ, ਸਾਡਾ ਲਕਸ਼ ਆ ਆਪਣੇ ਕੀਤੇ ਗੁਨਾਹਾਂ ਨੂੰ ਬਖਸ਼ਾਉਣਾ। ਹੁਣ ਜਦੋਂ ਤੱਕ ਆਪਾਂ ਤੀਰਥ ਯਾਤਰਾ ਪੂਰੀ ਨਹੀਂ ਨਾ ਕਰ ਲੈਂਦੇ, ਆਪਾਂ ਨਾ ਤਾਂ ਕਿਸੇ ਜੀਵ ਨੂੰ ਮਾਰਾਂਗੇ ਤੇ ਨਾ ਹੀ ਮਰਨ ਬਾਰੇ ਸੋਚਾਂਗੇ। ਰੋਨੀ ਕਹਿਣ ਲੱਗਾ, ਇਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਪਾਪ ਲੱਗੂਗਾ, ਜਿਹੜੀ ਆਪਾਂ ਤੀਰਥ ਯਾਤਰਾ ਕਰਨੀ ਆ ਨਾ, ਇਹਦਾ ਵੀ ਆਪਾਂ ਨੂੰ ਕੋਈ ਫਲ ਨਹੀਂ ਮਿਲਣਾ। ਉਹਦਾ ਦੂਸਰਾ ਦੋਸਤ ਰੋਕੀ ਵੀ ਮੰਨ ਗਿਆ। ਫਿਰ ਰੋਨੀ ਕਹਿਣ ਲੱਗਾ, ਚੱਲ ਆਪਾਂ ਚੱਲਦੇ ਆਂ ਤੇ ਉਹ ਇੱਕ ਪਿੰਡ ਦਿਸ ਰਿਹਾ, ਆਪਾਂ ਉਸ ਪਿੰਡ ਵਿੱਚ ਚੱਲਦੇ ਆਂ, ਉੱਥੋਂ ਸਾਨੂੰ ਸ਼ਾਕਾਹਾਰੀ ਭੋਜਨ ਜ਼ਰੂਰ ਮਿਲੂਗਾ। ਰੋਨੀ ਕਹਿਣ ਲੱਗਾ, ਚੱਲ ਠੀਕ ਆ, ਜੋ ਸਾਡੀ ਕਿਸਮਤ ਦਾ ਹੋਵੇਗਾ ਉਹ ਸਾਨੂੰ ਮਿਲ ਜਾਵੇਗਾ। ਦੋਨੋਂ ਦੋਸਤ ਇਹੀ ਸੋਚ ਕੇ ਪਰਮਾਤਮਾ ਦਾ ਨਾਮ ਲੈਂਦੇ ਹੋਏ ਸਾਹਮਣੇ ਵਾਲੇ ਪਿੰਡ ਦੇ ਵਿੱਚ ਜਾ ਵੜੇ। ਜਿੱਦਾਂ ਹੀ ਉਹ ਪਿੰਡ ਦੇ ਵਿੱਚ ਵੜੇ, ਉਹਨਾਂ ਨੂੰ ਪਹਿਲਾ ਘਰ ਇੱਕ ਪੰਡਤ ਦਾ ਮਿਲਿਆ, ਜਿਹੜਾ ਕਿ ਉਸ ਸਮੇਂ ਰੋਟੀ ਖਾਣ ਲੱਗਾ ਸੀ। ਪੰਡਤ ਨੇ ਇੱਕ ਥਾਲੀ ਰੋਟੀ ਦੀ ਸਜਾਈ। ਪਹਿਲਾ ਭੋਗ ਉਹਨੇ ਪਰਮਾਤਮਾ ਨੂੰ ਲਾਇਆ। ਜਿੱਦਾਂ ਹੀ ਉਹ ਰੋਟੀ ਸ਼ੁਰੂ ਕਰਨ ਲੱਗਾ ਤਾਂ ਰੋਨੀ ਨੇ ਉਹਦੇ ਥਾਲ ਦੇ ਵਿੱਚ ਇੱਕ ਰੋਟੀ ਚੱਕੀ ਤੇ ਉਹਦੇ ਬੂਹੇ ਦੇ ਵਿੱਚ ਬਹਿ ਕੇ ਖਾਣ ਲੱਗ ਪਿਆ। ਤੇ ਜਿੱਦਾਂ ਹੀ ਉਸ ਪੰਡਤ ਨੇ ਦੇਖਿਆ ਕਿ ਉਹਦੀ ਰੋਟੀ ਤਾਂ ਇੱਕ ਕੁੱਤੇ ਨੇ ਜੂਠੀ ਕਰ ਦਿੱਤੀ ਆ, ਤਾਂ ਉਹ ਰਾਮ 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 ਕਰਦਾ ਭੋਜਨ ਤੋਂ ਉੱਠ ਖੜਿਆ ਹੋਇਆ। ਉਹ ਆਪਣੀ ਘਰਵਾਲੀ ਨੂੰ ਕਹਿਣ ਲੱਗਾ, ਭਗਵਾਨੇ, ਆਹ ਰੋਟੀ ਦੀ ਥਾਲੀ ਤਾਂ ਕੁੱਤੇ ਨੇ ਜੂਠੀ ਕਰ ਦਿੱਤੀ ਆ, ਤੂੰ ਇਹ ਸਾਰੀ ਥਾਲੀ ਹੁਣ ਉਸ ਕੁੱਤੇ ਨੂੰ ਪਾ ਦੇ, ਮੈਨੂੰ ਲੱਗਦਾ ਉਹ ਕਈ ਦਿਨਾਂ ਦਾ ਭੁੱਖਾ। ਇਹ ਸੁਣ ਕੇ ਪੰਡਤ ਦੀ ਘਰਵਾਲੀ ਨੂੰ ਗੁੱਸਾ ਤਾਂ ਆਇਆ, ਪਰ ਜੀਵਾਂ ਦੇ ਪ੍ਰਤੀ ਦਇਆ ਭਾਵਨਾ ਉਹਦੇ ਅੰਦਰ ਵੀ ਸੀ। ਉਹਨੇ ਸਾਰੇ ਦੀ ਸਾਰੀ ਥਾਲੀ ਚੱਕੀ ਤੇ ਰੋਨੀ ਦੇ ਮੂਹਰੇ ਪਾ ਦਿੱਤੀ। ਰੋਨੀ ਉਹ ਸਾਰਾ ਭੋਜਨ ਕਰਕੇ ਬੜਾ ਖੁਸ਼ ਹੋਇਆ ਤੇ ਉੱਥੋਂ ਚੱਲ ਕੇ ਉਹ ਉਸੇ ਦਰਖਤ ਦੇ ਥੱਲੇ ਆ ਗਿਆ ਜਿੱਥੇ ਉਹ ਸਭ ਤੋਂ ਪਹਿਲਾਂ ਆਏ ਸੀ। ਉਹ ਆਪਣੇ ਦੋਸਤ ਰੋਕੀ ਦਾ ਇੰਤਜ਼ਾਰ ਕਰਨ ਲੱਗਾ। ਉਧਰੋਂ ਦੂਸਰਾ ਕੁੱਤਾ ਰੋਕੀ ਉਹ ਇੱਕ ਸ਼ਾਹੂਕਾਰ ਦੇ ਘਰ ਰੋਟੀ ਵਾਸਤੇ ਗਿਆ। ਸ਼ਾਹੂਕਾਰ ਵੀ ਰੋਟੀ ਖਾਣ ਲੱਗਾ ਸੀ। ਉਹਨੇ ਹਲਵਾ ਪੂੜੀ ਬਣਾਈ ਹੋਈ ਸੀ। ਜਿੱਦਾਂ ਹੀ ਉਹ ਰੋਟੀ ਖਾਣ ਲੱਗਾ ਤਾਂ ਰੋਕੀ ਨੇ ਉਹਦੀ ਥਾਲੀ ਦੇ ਵਿੱਚੋਂ ਇੱਕ ਪੂੜੀ ਚੱਕੀ ਤੇ ਉਹਦੇ ਦਰਵਾਜ਼ੇ ਵਿੱਚ ਬੈਠ ਕੇ ਖਾਣ ਲੱਗ ਪਿਆ।
ਜਿੱਦਾਂ ਹੀ ਸ਼ਾਹੂਕਾਰ ਨੇ ਦੇਖਿਆ ਕਿ ਉਹਦੀ ਰੋਟੀ ਨੂੰ ਇੱਕ ਕੁੱਤੇ ਨੇ ਮੂੰਹ ਮਾਰ ਦਿੱਤਾ, ਉਹਨੂੰ ਬੜਾ ਹੀ ਗੁੱਸਾ ਆਇਆ। ਉਹਨੇ ਇੱਕ ਲਾਠੀ ਚੱਕੀ ਤੇ ਚੁੱਪਚਾਪ ਰੌਕੀ ਦੇ ਪਿੱਛੇ ਜਾ ਕੇ ਉਹਦੇ ਤੇ ਲਾਠੀ ਵਰਸਾਉਣੀ ਸ਼ੁਰੂ ਕਰ ਦਿੱਤੀ। ਵਿਚਾਰਾ ਰੌਕੀ ਪੂੜੀ ਖਾਣ ਦੇ ਵਿੱਚ ਮਸਤ ਸੀ, ਉਹਨੂੰ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਸ਼ਾਹੂਕਾਰ ਡਾਂਗ ਲੈ ਕੇ ਉਹਨੂੰ ਕੁੱਟਣ ਡਹਿ ਪਿਆ ਵਾ। ਸ਼ਾਹੂਕਾਰ ਨੇ ਰੌਕੀ ਨੂੰ ਬਹੁਤ ਜ਼ਿਆਦਾ ਕੁੱਟਿਆ, ਜਿਹਦੇ ਨਾਲ ਉਹਦਾ ਲੱਕ ਟੁੱਟ ਗਿਆ। ਉਹ ਵਿਚਾਰਾ ਲੱਕ ਨੂੰ ਘੜੀਸਦਾ ਹੋਇਆ ਹੌਲੀ-ਹੌਲੀ ਉਸੇ ਦਰਖਤ ਵੱਲ ਚੱਲ ਪਿਆ ਜਿੱਥੇ ਉਹ ਤੇ ਉਹਦਾ ਦੋਸਤ ਉਹਦਾ ਇੰਤਜ਼ਾਰ ਕਰ ਰਿਹਾ ਸੀ। ਰੌਕੀ ਵਿਚਾਰਾ ਦੁਖੀ ਹੁੰਦਾ ਹੈ, ਸੋਚਦਾ ਕਿ ਮੈਨੂੰ ਇਹ ਤਾਂ ਪਤਾ ਸੀ ਕਿ ਇਨਸਾਨ ਨਿਰਦਈ ਹੁੰਦੇ ਆ, ਪਰ ਇੰਨੇ ਜ਼ਿਆਦਾ ਹੁੰਦੇ ਆ ਮੈਨੂੰ ਪਤਾ ਨਹੀਂ ਸੀ। ਉਧਰ ਰੋਨੀ ਵੀ ਆਪਣੇ ਦੋਸਤ ਦਾ ਇੰਤਜ਼ਾਰ ਕਰ ਰਿਹਾ ਸੀ। ਜਦੋਂ ਕਾਫੀ ਦੇਰ ਰੌਕੀ ਰੋਨੀ ਦੇ ਕੋਲ ਨਹੀਂ ਪਹੁੰਚਿਆ ਤਾਂ ਰੋਨੀ ਨੂੰ ਫਿਕਰ ਹੋਇਆ ਕਿ ਦੋਸਤ ਅਜੇ ਤੱਕ ਨਹੀਂ ਆਇਆ, ਕਿਤੇ ਉਹ ਕਿਸੇ ਮੁਸੀਬਤ ਵਿੱਚ ਨਾ ਹੋਵੇ। ਉਹਨੇ ਸੋਚਿਆ ਵੀ ਆਪਣੇ ਦੋਸਤ ਨੂੰ ਜਾ ਕੇ ਦੇਖਣਾ ਚਾਹੀਦਾ। ਇਹੀ ਸੋਚ ਕੇ ਰੋਨੀ ਪਿੰਡ ਵੱਲ ਨੂੰ ਚੱਲ ਪਿਆ। ਉਹ ਪਿੰਡ ਤੋਂ ਅਜੇ ਬਾਹਰ ਹੀ ਸੀ ਕਿ ਉਹਨੇ ਦੇਖਿਆ ਵਿਚਾਰਾ ਰੋਕੀ ਆਪਣੇ ਦੋਨਾਂ ਪੈਰਾਂ ਨੂੰ ਘੜੀਸਦਾ ਹੋਇਆ ਹੌਲੀ ਹੌਲੀ ਪਿੰਡੋਂ ਬਾਹਰ ਆ ਰਿਹਾ। ਤੇ ਜਦੋਂ ਰੋਨੀ ਨੇ ਦੇਖਿਆ ਕਿ ਉਸਦੇ ਦੋਸਤ ਦਾ ਤਾਂ ਲੱਕ ਟੁੱਟਾ ਹੋਇਆ, ਉਹਨੂੰ ਬੜਾ ਹੀ ਦੁੱਖ ਲੱਗਿਆ। ਉਹਨੇ ਬੜੇ ਪਿਆਰ ਦੇ ਨਾਲ ਰੋਨੀ ਨੂੰ ਪੁੱਛਿਆ, ਭਰਾ ਤੇਰਾ ਇਹ ਹਾਲ ਕਿਹਨੇ ਕੀਤਾ? ਤਾਂ ਉਹਨੇ ਸੇਠ ਦੀ ਨਿਰਦਈਪੁਣਾ ਬਾਰੇ ਆਪਣੇ ਦੋਸਤ ਰੋਨੀ ਨੂੰ ਸਭ ਕੁਝ ਦੱਸਿਆ। ਹੌਲੀ ਹੌਲੀ ਉਹ ਦੋਵੇਂ ਜਣੇ ਉਸ ਦਰਖਤ ਦੇ ਥੱਲੇ ਆਏ। ਫਿਰ ਰੋਕੀ ਕਹਿਣ ਲੱਗਾ, ਦੋਸਤ, ਇਹ ਸੇਠ ਦੀ ਕੁੱਟ ਨੇ ਮੇਰਾ ਲੱਕ ਤੋੜ ਦਿੱਤਾ, ਉਹਨੇ ਮੈਨੂੰ ਤੀਰਥਾਂ ਤੇ ਜਾਣ ਜੋਗਾ ਵੀ ਨਹੀਂ ਛੱਡਿਆ। ਹੁਣ ਮੇਰੀ ਜ਼ਿੰਦਗੀ ਹੈਗੀ ਆ ਜਾਂ ਨਹੀਂ ਹੈਗੀ ਆ, ਉਹ ਇੱਕ ਬਰੋਬਰ ਹੀ ਆ। ਤੇ ਫਿਰ ਰੋਕੀ ਰੋਨੀ ਨੂੰ ਕਹਿਣ ਲੱਗਾ, ਮੇਰੀ ਜ਼ਿੰਦਗੀ ਤਾਂ ਹੁਣ ਬੇਕਾਰ ਆ, ਮੈਂ ਇਸ ਟੁੱਟੇ ਹੋਏ ਲੱਕ ਦੇ ਨਾਲ ਜ਼ਿਆਦਾ ਦੇਰ ਜ਼ਿੰਦਗੀ ਨਹੀਂ ਜੀਣਾ ਚਾਹੁੰਦਾ, ਤੂੰ ਕਿਸੇ ਤਰ੍ਹਾਂ ਮੈਨੂੰ ਇੱਥੋਂ ਲੈ ਚੱਲ, ਮੈਂ ਆਪਣੇ ਇਸ ਸਰੀਰ ਨੂੰ ਤਿਆਗਣਾ ਚਾਹੁੰਦਾ। ਰੋਨੀ ਵਿਚਾਰਾ ਰੋਕੀ ਨੂੰ ਬੜਾ ਮੁਸ਼ਕਲ ਦੇ ਨਾਲ ਦੁਖੀ ਹੋ ਕੇ ਬੜੇ ਹੌਸਲੇ ਦੇ ਨਾਲ ਉਹਨੂੰ ਇੱਕ ਨਦੀ ਦੇ ਕਿਨਾਰੇ ਲੈ ਕੇ ਆਇਆ। ਨਦੀ ਦੇ ਵਿੱਚ ਪਾਣੀ ਠਾਠਾਂ ਮਾਰਦਾ ਸੀ। ਰੋਕੀ ਨੇ ਸੋਚਿਆ ਕਿ ਹੁਣ ਆਪਣੀ ਇਸ ਦੇਹ ਨੂੰ ਉਹ ਤਿਆਗ ਦੇਵੇਗਾ। ਰੋਨੀ ਨੇ ਵੀ ਆਪਣੇ ਦੋਸਤ ਦੇ ਨਾਲ ਹੀ ਇਹ ਜਾਮਾ ਛੱਡਣ ਦਾ ਫੈਸਲਾ ਕਰ ਲਿਆ। ਦੋਨਾਂ ਨੇ ਪਰਮਾਤਮਾ ਦਾ ਨਾਮ ਲੈ ਕੇ ਉਸ ਨਦੀ ਦੇ ਵਿੱਚ ਛਾਲ ਮਾਰ ਦਿੱਤੀ ਤੇ ਆਪਣੇ ਪ੍ਰਾਣ ਤਿਆਗ ਦਿੱਤੇ ਪਰਮਾਤਮਾ ਦੀ ਦਇਆ ਦੇ ਨਾਲ, ਕਿਉਂਕਿ ਉਹਨਾਂ ਨੇ ਆਪਣੇ ਮਰਨ ਤੋਂ ਪਹਿਲਾਂ ਇਹ ਮਨ ਦੇ ਵਿੱਚ ਸੰਕਲਪ ਕੀਤਾ ਸੀ ਕਿ ਉਹ ਤੀਰਥ ਯਾਤਰਾ ਕਰਨਗੇ। ਉਹਨਾਂ ਦੇ ਐਸੇ ਸੰਕਲਪ ਦੇ ਸਦਕੇ ਵਿੱਚ ਪਰਮਾਤਮਾ ਨੇ ਉਹਨਾਂ ਨੂੰ ਇਨਸਾਨੀ ਜਾਮਾ ਦੇ ਦਿੱਤਾ। ਰੋਨੀ ਤਾਂ ਉਸ ਪੰਡਤ ਦੇ ਘਰ ਇੱਕ ਲੜਕੇ ਦੇ ਰੂਪ ਵਿੱਚ ਪੈਦਾ ਹੋਇਆ ਜਿੱਥੋਂ ਉਹਨੇ ਰੋਟੀ ਚੱਕੀ ਸੀ, ਤੇ ਰੋਕੀ ਉਸ ਸ਼ਾਹੂਕਾਰ ਦੇ ਘਰ ਪੈਦਾ ਹੋਇਆ ਜਿੱਥੇ ਉਹਦਾ ਲੱਕ ਟੁੱਟਿਆ ਸੀ। ਸੰਜੋਗ ਦੇ ਨਾਲ ਦੋਨਾਂ ਦੇ ਘਰ ਪਹਿਲਾਂ ਕੋਈ ਔਲਾਦ ਨਹੀਂ ਸੀ। ਇਹ ਦੋਏ ਬੱਚੇ ਉਹਨਾਂ ਦੀ ਪਹਿਲੀ ਪਹਿਲੀ ਔਲਾਦ ਸੀ।
ਸੇਠ ਨੇ ਆਪਣੇ ਘਰ ਪੁੱਤਰ ਜਨਮ ਦੀ ਬੜੀ ਵੱਡੀ ਖੁਸ਼ੀ ਕੀਤੀ। ਉਹਨੇ ਆਪਣੇ ਨਗਰ ਨੂੰ ਬਹੁਤ ਵੱਡੀ ਪਾਰਟੀ ਦਿੱਤੀ। ਉਹ ਉਹਨਾਂ ਦਾ ਜਸ਼ਨ ਅਜੇ ਚੱਲ ਹੀ ਰਿਹਾ ਸੀ ਕਿ ਉਹਦੇ ਘਰ ਇੱਕ ਖਬਰ ਆ ਗਈ ਕਿ ਉਹਨੂੰ ਵਪਾਰ ਦੇ ਵਿੱਚ ਬਹੁਤ ਜ਼ਿਆਦਾ ਘਾਟਾ ਪਿਆ, ਉਹਦੇ ਗੋਦਾਮ ਨੂੰ ਅੱਗ ਲੱਗ ਗਈ ਹੈ। ਉਹ ਅਜੇ ਇਸ ਦੁੱਖ ਤੋਂ ਉੱਭਰਿਆ ਵੀ ਨਹੀਂ ਸੀ ਕਿ ਉਹਦੀ ਅਚਾਨਕ ਪਤਨੀ ਇੱਕ ਬਹੁਤ ਜ਼ਿਆਦਾ ਗੰਭੀਰ ਰੂਪ ਦੇ ਨਾਲ ਗ੍ਰਸਤ ਹੋ ਗਈ। ਹੌਲੀ ਹੌਲੀ ਉਸ ਸ਼ਾਹੂਕਾਰ ਦਾ ਪੈਸਾ ਉਹਦੀ ਬਿਮਾਰੀ ਤੇ ਲੱਗਣ ਲੱਗਾ। ਹੌਲੀ ਹੌਲੀ ਉਸ ਸ਼ਾਹੂਕਾਰ ਦਾ ਸਾਰਾ ਪੈਸਾ ਉਹਦੀ ਘਰਵਾਲੀ ਦੇ ਇਲਾਜ ਤੇ ਲੱਗਣ ਲੱਗ ਪਿਆ। ਉਧਰ ਦੂਸਰੇ ਪਾਸੇ ਰੋਨੀ, ਜਿਹੜਾ ਉਸੇ ਬ੍ਰਾਹਮਣ ਦੇ ਘਰ ਜੰਮਿਆ ਸੀ, ਜਦੋਂ ਤੋਂ ਰੋਨੀ ਨੇ ਉਸ ਬ੍ਰਾਹਮਣ ਦੇ ਘਰ ਇੱਕ ਲੜਕੇ ਦੇ ਰੂਪ ਵਿੱਚ ਜਨਮ ਲਿਆ ਸੀ, ਉਸੇ ਵੇਲੇ ਬ੍ਰਾਹਮਣ ਨੂੰ ਰਾਜੇ ਦੇ ਦਰਬਾਰ ਵਿੱਚ ਇੱਕ ਬਹੁਤ ਉੱਚੇ ਪਦ ਤੇ ਨੌਕਰੀ ਮਿਲ ਗਈ। ਉਸ ਰਾਜੇ ਦਾ ਰਾਜ ਬ੍ਰਾਹਮਣ ਦੀ ਸਲਾਹ ਦੇ ਨਾਲ ਬਹੁਤ ਵਧੀਆ ਚੱਲਣ ਲੱਗਾ। ਰਾਜਾ ਕੋਈ ਵੀ ਜੰਗ ਨਹੀਂ ਸੀ ਹਾਰਦਾ, ਕਿਉਂਕਿ ਉਹ ਬ੍ਰਾਹਮਣ ਉਹਨੂੰ ਬਹੁਤ ਚੰਗੀ ਰਣਨੀਤੀ ਬਣਾ ਕੇ ਦਿੰਦਾ ਸੀ। ਹੌਲੀ ਹੌਲੀ ਰਾਜੇ ਨੇ ਉਸ ਬ੍ਰਾਹਮਣ ਤੋਂ ਖੁਸ਼ ਹੋ ਕੇ ਉਹਨੂੰ ਆਪਣੇ ਰਾਜ ਦਾ ਪ੍ਰਧਾਨ ਮੰਤਰੀ ਬਣਾ ਦਿੱਤਾ। ਕਿੱਥੇ ਇੱਕ ਗਰੀਬ ਬ੍ਰਾਹਮਣ ਤੇ ਹੁਣ ਉਹ ਪੂਰੇ ਰਾਜ ਦਾ ਪ੍ਰਧਾਨ ਮੰਤਰੀ ਬਣ ਗਿਆ ਸੀ। ਤੇ ਉਹਦਾ ਲੜਕਾ ਰੋਨੀ ਉਹ ਬਹੁਤ ਵੱਡਾ ਵਿਦਵਾਨ ਨਿਕਲਿਆ। ਉਹਨੇ ਵੀ ਉਸ ਪੰਡਤ ਦੇ ਨਾਮ ਨੂੰ ਚਾਰ ਚੰਦ ਲਾ ਦਿੱਤੇ। ਉਧਰ ਦੂਸਰੇ ਪਾਸੇ ਸੇਠ ਦਾ ਬੇਟਾ ਬੜਾ ਹੀ ਅਯਾਸ਼ ਨਿਕਲਿਆ, ਜੂਏ ਖੋਰ, ਸ਼ਰਾਬ ਪੀਣਾ ਨਿਕਲਿਆ। ਅੱਧੇ ਤੋਂ ਜ਼ਿਆਦਾ ਪੈਸਾ ਤਾਂ ਸੇਠ ਦਾ ਉਹਦੀ ਘਰਵਾਲੀ ਦੀ ਬਿਮਾਰੀ ਤੇ ਲੱਗ ਗਿਆ ਤੇ ਜਿਹੜਾ ਬਚਦਾ ਸੀ ਉਹਦੇ ਲੜਕੇ ਨੇ ਜੂਏ ਦੇ ਵਿੱਚ, ਸ਼ਰਾਬ ਦੇ ਅਯਾਸ਼ੀ ਦੇ ਵਿੱਚ ਸਾਰਾ ਹੀ ਉਡਾ ਦਿੱਤਾ। ਉਹ ਲੜਕਾ ਉਸ ਸੇਠ ਨੂੰ ਕੁੱਟਦਾ ਮਾਰਦਾ ਸੀ, ਲੜਾਈ ਝਗੜੇ ਕਰਦਾ ਸੀ, ਕਿਉਂਕਿ ਪੈਸੇ ਮੰਗਦਾ ਸੀ ਜਦੋਂ ਸੇਠ ਦਿੰਦਾ ਨਹੀਂ ਸੀ। ਇੱਕ ਦਿਨ ਉਸ ਲੜਕੇ ਨੇ ਸ਼ਰਾਬ ਦੇ ਨਸ਼ੇ ਵਿੱਚ ਉਹ ਸ਼ਾਹੂਕਾਰ ਨੂੰ ਇੰਨਾ ਕੁੱਟਿਆ ਕਿ ਉਹਦਾ ਲੱਕ ਹੀ ਤੋੜ ਦਿੱਤਾ, ਜਿੱਦਾਂ ਉਹ ਸ਼ਾਹੂਕਾਰ ਨੇ ਉਸ ਰੋਨੀ ਕੁੱਤੇ ਦਾ ਲੱਕ ਤੋੜਿਆ ਸੀ ਤੇ ਉਸੇ ਕੁੱਤੇ ਨੇ ਉਹਦੇ ਘਰ ਜਨਮ ਲੈ ਕੇ ਇਨਸਾਨੀ ਰੂਪ ਦੇ ਵਿੱਚ ਉਹਦਾ ਲੱਕ ਤੋੜਿਆ। ਹੁਣ ਉਹ ਸ਼ਾਹੂਕਾਰ ਮੰਜੇ ਤੇ ਪਿਆ ਇਹੀ ਸੋਚਦਾ ਰਹਿੰਦਾ ਵੀ ਪਤਾ ਨਹੀਂ ਅਸੀਂ ਕਿਹੜੇ ਪਾਪ ਕੀਤੇ ਆ। ਉਹ ਆਪਣੀ ਘਰਵਾਲੀ ਨੂੰ ਕਹਿਣ ਲੱਗਾ, ਪਤਾ ਹੀ ਨਹੀਂ ਅਸੀਂ ਕਿੰਨੇ ਘਣਘੋਰ ਪਾਪ ਕੀਤੇ ਆ, ਸਾਡੇ ਘਰ ਦੇ ਵਿੱਚ ਅਜਿਹਾ ਪੁੱਤ ਪੈਦਾ ਹੋਇਆ ਜਿਹੜਾ ਪੁੱਤ ਨਹੀਂ ਕਪੋਤਾ। ਸੇਠ ਕਹਿਣ ਲੱਗਾ, ਇਹਦੇ ਨਾਲੋਂ ਤਾਂ ਅਸੀਂ ਬੇਔਲਾਦੀ ਚੰਗੇ ਸੀ। ਸੇਠ ਦੀ ਗੱਲ ਸੁਣ ਕੇ ਉਹਦੀ ਘਰਵਾਲੀ ਕਹਿਣ ਲੱਗੀ ਕਿ ਤੁਹਾਨੂੰ ਯਾਦ ਆ ਇੱਕ ਵਾਰ ਤੁਸੀਂ ਇੱਕ ਕੁੱਤੇ ਦੇ ਲਾਠੀ ਮਾਰ ਕੇ ਉਹਦਾ ਲੱਕ ਤੋੜਿਆ ਸੀ, ਜਿਹਨੇ ਤੁਹਾਡੀ ਥਾਲੀ ਚੋਂ ਇੱਕ ਪੂੜੀ ਚੱਕੀ ਸੀ। ਸ਼ਾਇਦ ਉਸੇ ਪਾਪ ਦੀ ਤੁਹਾਨੂੰ ਤੇ ਮੈਨੂੰ ਸਜ਼ਾ ਮਿਲ ਰਹੀ ਆ। ਦੋਸਤੋ, ਕਹਿੰਦੇ ਆ ਕਿ ਕਰਮ ਮੁੜ ਕੇ ਜ਼ਰੂਰ ਆਉਂਦਾ ਵਾ। ਚੰਗੇ ਸਾਡੇ ਮਾੜੇ ਸਾਡੇ ਕਰਮਾਂ ਕਰਕੇ ਹੀ ਸਾਨੂੰ ਨੇਕ ਤੇ ਕੁਪੱਤੀ ਔਲਾਦ ਮਿਲਦੀ ਆ।
ਸਾਡੇ ਪਾਪ ਤੇ ਪੁੰਨ ਸਾਡੇ ਘਰ ਦੇ ਵਿੱਚ ਬੇਟਾ ਬੇਟੀ ਬਣ ਕੇ ਜਨਮ ਲੈਂਦੇ ਆ। ਜੇਕਰ ਤੁਹਾਡੀ ਸੰਤਾਨ ਚੰਗੀ ਹੋਵੇ ਤਾਂ ਸਮਝ ਲੈਣਾ ਕਿ ਤੁਹਾਡੇ ਦੁਆਰਾ ਕੀਤੇ ਗਏ ਚੰਗੇ ਕਰਮਾਂ ਦਾ ਤੁਹਾਨੂੰ ਫਲ ਮਿਲ ਰਿਹਾ, ਤੇ ਜੇਕਰ ਤੁਹਾਡੀ ਸੰਤਾਨ ਬੁਰੀ ਹੋਵੇ ਤਾਂ ਸਮਝ ਲੈਣਾ ਕਿ ਤੁਹਾਡੇ ਦੁਆਰਾ ਕੀਤੇ ਹੋਏ ਪਾਪਾਂ ਦਾ ਤੁਹਾਨੂੰ ਫਲ ਮਿਲ ਰਿਹਾ ਵਾ। ਹੁਣ ਉਹ ਸੇਠ ਸਾਰਾ ਦਿਨ ਆਪਣੀ ਬਾਕੀ ਬਚਦੀ ਜ਼ਿੰਦਗੀ ਦੇ ਵਿੱਚ ਆਪਣੇ ਕੀਤੇ ਗੁਨਾਹਾਂ ਨੂੰ ਸੋਚ-ਸੋਚ ਕੇ ਹੀ ਦੁਖੀ ਹੁੰਦਾ ਰਹਿੰਦਾ। ਸੋ ਪਿਆਰੀ ਸਾਧ ਸੰਗਤ ਜੀ, ਇਹ ਕਹਾਣੀ ਸਾਨੂੰ ਬਹੁਤ ਵੱਡੀ ਸਿੱਖਿਆ ਦਿੰਦੀ ਹੈ ਕਿ ਜੇਕਰ ਆਪਾਂ ਇਹਦੇ ਤੇ ਗੌਰ ਕਰ ਲਈਏ ਤਾਂ ਆਪਾਂ ਬਹੁਤ ਸਾਰੇ ਦੁੱਖਾਂ ਪਰੇਸ਼ਾਨੀਆਂ ਤੋਂ ਬਚ ਸਕਦੇ ਹਾਂ।